ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਜੁੜੇ ਹੋ ਬੋਲਦਾ ਪੰਜਾਬ ਚੈਨਲ ਦੇ ਨਾਲ। ਦੋਸਤੋ, ਅਕਸਰ ਹੀ ਜਿਹੜੀ ਕਿਸਾਨਾਂ ਦੀ ਇੱਕ ਮੰਗ ਹੈਗੀ, ਪੋਸਤ ਦੀ ਖੇਤੀ ਬਾਰੇ ਗੱਲ ਕਰ ਲਈਏ ਆਪਾਂ, ਤੇ ਬਾਕੀ ਆਪਾਂ ਝੋਨੇ ਦੀ ਗੱਲ ਕਰ ਲਈਏ ਆਪਾਂ। ਇਹ ਕਿਸਾਨ ਝੋਨਾ ਜਿਹੜਾ ਹੁਣ ਬੀਜ ਰਹੇ ਨੇ, ਪਰ ਪੰਜਾਬ ਦੇ ਵਿੱਚ ਅਕਸਰ ਹੀ ਆਪਾਂ ਗੱਲ ਕਰ ਲਈਏ ਪੋਸਤ ਦੀ ਖੇਤੀ ਬਾਰੇ। ਦੋਸਤੋ, ਜੇ ਤੁਸੀਂ ਪੋਸਤ ਦੀ ਖੇਤੀ ਕਰਨੀ ਚਾਹੁੰਦੇ ਹੋ, ਇਹ ਪੰਜਾਬ ਸਰਕਾਰ ਤੱਕ ਵੀਡੀਓ ਪਹੁੰਚਦੀ ਜ਼ਰੂਰ ਕਰ ਦਿਓ, ਕਿਉਂਕਿ ਕਿਸਾਨਾਂ ਦੀ ਜਿਹੜੀ ਮੰਗ ਹੈ, ਜੇ ਤੁਹਾਡੀ ਮੰਗ ਹੈ, ਤੁਸੀਂ ਇਹ ਵੱਧ ਤੋਂ ਵੱਧ ਵੀਡੀਓ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅਕਸਰ ਹੀ ਮਾਵਾਂ ਦੇ ਜਿਹੜੇ ਪੁੱਤ ਨੇ, ਉਹ ਚਿੱਟੇ ਦੀ ਭੇਟ ਚੜ੍ਹੇ ਹੋਏ ਨੇ। ਕਿਉਂਕਿ ਹੋਰ ਵੀ ਨਸ਼ੇ ਦੀਆਂ ਕੋਈ ਗੋਲੀਆਂ ਲਾ ਲਓ ਜਾਂ ਕੈਪਸੂਲ ਲਾ ਲਓ, ਉਹਨਾਂ ਬਾਰੇ ਆਪਾਂ ਗੱਲਬਾਤ ਕਰ ਲਈਏ, ਨਸ਼ਿਆਂ ਬਾਰੇ ਗੱਲ। ਦੋਸਤੋ, ਚਿੱਟੇ ਦੇ ਨਾਲ ਮਾਵਾਂ ਦੇ ਪੁੱਤ ਮਰ ਗਏ ਨੇ। ਤੁਸੀਂ ਐਂ ਵੇਖੋ, ਪੰਜਾਬ ਦੀ ਗੱਲ ਕਰ ਲਈਏ ਚਿੱਟੇ ਦੇ ਬਾਰੇ ਆਪਾਂ। ਚਿੱਟਾ ਦੇਖੋ, ਇਹੋ ਜਿਹਾ ਨਸ਼ਾ ਵੀ ਟੀਕਾ ਲਾ ਕੇ ਬੱਚੇ ਮੁੰਡੇ ਆਪਣੇ ਨੌਜਵਾਨ ਜਿਹੜੀ ਪੀੜ੍ਹੀ ਖਤਮ ਹੋ ਜਾਂਦੀ ਹੈ। ਦੋਸਤੋ, ਪਰ ਇੱਕ ਵੱਡੀ ਗੱਲ ਕਰ ਲਈਏ ਆਪਾਂ, ਕਿਸਾਨੀ ਦੇ ਰਿਲੇਟਡ ਬਾਰੇ ਗੱਲ ਕਰ ਲਈਏ ਆਪਾਂ, ਮੰਗ ਆ ਗਈ ਕਿਸਾਨਾਂ ਦੀ, ਖੇਤੀ ਦੀ ਗੱਲ ਕਰ ਲਈਏ ਆਪਾਂ, ਖੇਤੀ ਕਿਸਾਨਾਂ ਦੀ ਮੰਗ ਹੈਗੀ ਵੀ ਕੀ ਪੰਜਾਬ ਦੇ ਵਿੱਚ ਜੇ ਪੋਸਤ ਆਉਂਦੀ ਆ ਤਾਂ ਸਾਡੇ ਮਾਵਾਂ ਦੇ ਜਿਹੜੇ ਪੁੱਤ ਨੇ ਨਹੀਂ ਮਰ ਸਕਦੇ। ਦੋਸਤੋ, ਵੱਡੀ ਗੱਲ ਹੈ ਇਹ। ਜੇ ਆਪਾਂ ਖੇਤੀ ਦੇਖ ਸਕਦੇ ਹੋ ਤੁਸੀਂ, ਹਰਿਆਲੀ ਦੇਖ ਸਕਦੇ ਹੋ ਤੁਸੀਂ, ਇਹ ਹਰਿਆਲੀ ਜੇ ਆਪਾਂ ਕਹੀਏ ਪੋਸਤ ਦੀ ਖੇਤੀ ਦੀ ਗੱਲ ਕਰ ਲਈਏ ਇਹ, ਤੇ ਤੁਸੀਂ ਐਂ ਦੇਖ ਲਓ ਵੀ ਯਾਰ ਆਪਣੇ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਜਿਹੜੇ ਮਰ ਰਹੇ ਨੇ, ਪੀੜ੍ਹੀ ਮਰੀ ਜਾਂਦੀ ਹੈ, ਨੌਜਵਾਨ ਪੀੜ੍ਹੀ ਦੀ ਗੱਲ ਕਰ ਲਈਏ, ਗੋਲੀਆਂ ਨਸ਼ੇ ਦੀਆਂ ਜਿਹੜੀਆਂ ਆਪਾਂ ਕਹਿ ਦਈਏ, ਗੋਲੀਆਂ ਨਸ਼ੇ ਦੀਆਂ ਆਪਾਂ ਗੱਲ ਕਰ ਲਈਏ, ਚਿੱਟਾ ਹੋ ਗਿਆ, ਗੋਲੀਆਂ ਹੋ ਗਈਆਂ, ਕੈਪਸੂਲ ਹੋ ਗਏ, ਉਹ ਨੌਜਵਾਨ ਪੀੜ੍ਹੀ ਖਾ ਖਾ ਕੇ ਮਰੀ ਜਾਂਦੇ ਨੇ। ਤੁਸੀਂ ਐਂ ਵੇਖ ਸਕਦੇ ਹੋ। ਹੁਣ ਅਕਸਰ ਹੀ ਜਿਹੜੀ ਮੰਗ ਆ ਕਿਸਾਨ ਵੀਰਾਂ ਦੀ ਵੀ ਸਾਡੇ ਪੰਜਾਬ ਦੇ ਵਿੱਚ ਪੋਸਤ ਦੀ ਜਿਹੜੀ ਖੇਤੀ ਆ ਜਾਵੇ ਤਾਂ ਚੰਗੀ ਗੱਲ ਆ। ਪੰਜਾਬ ਸਰਕਾਰ ਕੋਲੇ ਇਹ ਮੰਗ ਕਰ ਰਹੇ ਨੇ ਕਿਸਾਨ ਵੀਰ। ਬਾਕੀ ਸਭ ਤੋਂ ਵੱਡੀ ਗੱਲ, ਤੁਹਾਡੇ ਕਮੈਂਟ ਇਹ ਤੁਹਾਡਾ ਫੈਸਲਾ ਕਰਨਗੇ ਕਿਸਾਨ ਵੀਰਾਂ ਦਾ। ਜੇ ਤੁਸੀਂ ਪੰਜਾਬ ਦੇ ਵਿੱਚ ਖੇਤੀ ਇਹ ਕਰਨੀ ਚਾਹੁੰਦੇ ਹੋ ਤਾਂ, ਇਹ ਕਿਸਾਨ ਵੀਰਾਂ ਨੂੰ ਅਕਸਰ ਸਵਾਲ ਪੁੱਛਦੇ ਆ ਵੀ ਕੀ ਜੇ ਤੁਸੀਂ ਖੇਤੀ ਕਰਨੀ ਚਾਹੁੰਦੇ ਹੋ ਤਾਂ ਇਹ ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਣਾਗਾ ਤੇ ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਪਹੁੰਚਾਉਣੀ ਹੈਗੀ। ਪਰ ਵੱਧ ਤੋਂ ਵੱਧ ਸਰਕਾਰਾਂ ਤੱਕ ਜਿਹੜੀ ਲੋਕਤੰਤਰ ਹੁੰਦਾ, ਲੋਕ ਵੱਡਾ ਇੱਕ ਥੰਮ੍ਹ ਹੁੰਦਾਗਾ। ਦੋਸਤੋ, ਜੇ ਤੁਸੀਂ ਇਹ ਵੀਡੀਓ ਸਰਕਾਰ ਤੱਕ ਪਹੁੰਚਾਓਗੇ, ਤੁਹਾਡੀ ਜਿਹੜੀ ਆਵਾਜ਼